ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੇ ਵਿੱਚ ਸਿਰਫ ਆਪ ਦਾ ਬੂਥ ਲੱਗਿਆ, ਬਾਕੀ ਕਿਸੇ ਪਾਰਟੀ ਨੇ ਕੋਈ ਆਪਣਾ ਬੂਥ ਨਹੀਂ ਲਾਇਆ। ਸੁਣਨ ਵਿੱਚ ਇਹ ਵੀ ਆਇਆ ਗਿਆ ਕਿ ਤੁਹਾਡੇ ਪਿੰਡ ਦੇ ਅ, ਪਿੰਡ ਪੱਧਰ ਦੇ ਉੱਤੇ ਇੱਕ ਸਮਝੌਤਾ ਕੀਤਾ ਗਿਆ ਕਿ ਕਿਸੇ ਪਾਰਟੀ ਦਾ ਕੋਈ ਬੂਥ ਨਹੀਂ ਲਾਵੇਗਾ, ਉਹ ਵੋਟ ਆਪਣੀ ਮਰਜ਼ੀ ਨਾਲ ਕਿਤੇ ਵੀ ਪਾ ਸਕਦੇ ਨੇ।
ਹਾਂਜੀ ਵੀਰ ਜੀ, ਸਾਡੇ ਨਗਰ ਪਿੰਡ ਜੋਧਪੁਰ ਵਿੱਚ ਕਿਸਾਨ ਜਥੇਬੰਦੀਆਂ, ਕਲੱਬ ਅਤੇ ਗੁਰਦੁਆਰੇ ਦੀਆਂ ਕਮੇਟੀਆਂ, ਸਾਰੇ ਪਿੰਡ ਨੇ ਰਲ ਕੇ ਇੱਕ ਮਤਾ ਪਾਇਆ ਸੀ ਕਿ ਆਪਾਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਕਿਸੇ ਦਾ ਵੀ ਬੂਥ ਨਹੀਂ ਲਗਾਇਆ ਜਾਵੇਗਾ। ਸਾਰੇ ਪਿੰਡ ਦੀ ਸਰਬਸੰਮਤੀ ਨਾਲ ਕੋਈ ਵੀ ਬੂਥ ਨਹੀਂ ਲਗਾਇਆ ਜਾਵੇਗਾ। ਤੇ ਪਰ ਕੁਝ ਕੁ ਆਮ ਦੇ ਆਮ ਆਦਮੀ ਪਾਰਟੀ ਦੇ ਨਵੇਂ ਵਰਕਰ ਨੇ ਜਿਹੜੇ, ਉਹਨਾਂ ਨੇ ਚਲੋ ਇੱਕ ਬੂਥ ਲਗਾਇਆ ਗਾ ਤੇ
ਇਹਦੇ ਨਾਲ ਪਿੰਡ 'ਚ ਨਾਰਾਜ਼ਗੀ ਵੀ ਹੋਊਗੀ ਜੀ?
ਚਲੋ ਨਾਰਾਜ਼ਗੀ ਤਾਂ ਹੈਗੀ ਆ ਜੀ। ਸਾਡੇ ਪਿੰਡ ਜੀ ਸਰਬਸੰਮਤੀ ਨਾਲ ਹੀ ਸਾਰਿਆਂ ਨੇ ਮਤਾ ਪਾ ਕੇ ਇਹ ਅਮ, ਮਤਾ ਪਾਇਆ ਸੀ ਕਿ ਕਿਸੇ ਵੀ ਸਿਆਸੀ ਪਾਰਟੀ ਦਾ ਨਹੀਂ ਲਾਇਆ ਜਾਵੇਗਾ, ਸਭ ਦਾ ਏਕਾ ਬਣਿਆ ਰਹੇਗਾ।
ਹੂੰ
ਤਾਂ ਕਿ ਅ, ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਵੀਡੀਓ ਦੇਖੀ ਹੋਏਗੀ ਕਿ ਕੋਈ ਵੀ ਬੂਥ ਨਹੀਂ ਲਗਾਇਆ ਗਿਆ ਹੋਰ ਆਮ ਆਦਮੀ ਪਾਰਟੀ ਤੋਂ ਬਿਨਾਂ।
ਹੂੰ
ਤੇ ਚਲੋ ਕੁਝ ਕੁ ਬੰਦਿਆਂ ਨੇ ਲਗਾਇਆ ਗਿਆ ਜੀ।
ਹੂੰ
ਉਹ ਸਾਡੇ ਪਿੰਡ 'ਚ ਏਕਾ ਬਹੁਤ ਹੈ ਜੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ।
ਹਾਂਜੀ।
ਹਾਂਜੀ ਵੀ ਇੱਕ ਨਾ ਜੇ ਕੋਈ ਕਿਸੇ ਨੂੰ ਐ ਹੋਏ ਇਤਰਾਜ਼ ਹੋਵੇ ਵੀ ਹਾਂ ਇਹਨਾਂ ਨੇ ਇਹ ਮਾਨਦਾਰ ਕਰੀ ਨੇ ਉੱਧਰ ਵੋਟ ਪਾਉਂਦੇ ਆ, ਸਾਰਿਆਂ ਨੂੰ ਪਹਿਲਾਂ ਅਸੀਂ ਝਾੜੂ ਦੇ ਨਾਲ ਸੀਗੇ, ਵਰਕਰ ਸੀਗੇ।
ਹੂੰ
ਪਿੰਡ 'ਚ ਸਾਡੇ 'ਚ ਵਿਰੋਧ ਵੀ ਹੋਇਆ, ਮੀਤ ਹੈ ਤਾਂ ਭਗਵੰਤ ਮਾਨ ਆਏ ਸੀਗੇ, ਐਵੇਂ ਮੰਨ ਕੇ ਸਾਡੇ ਪਿੰਡ 'ਚ ਹੀ ਵਿਰੋਧ ਹੋਇਆ, ਮੁੜ ਕੇ ਅਸੀਂ ਵੀ ਲੈ ਕੇ ਆਏ ਸੀ ਉਹਨਾਂ ਨੂੰ।
ਹੂੰ ਹੂੰ
ਇਹ ਗੱਲ ਮੀਤ ਨੂੰ ਵੀ ਐ ਮੰਨ ਕੇ ਜਾਣੀ ਕਰ ਉਹਦੇ ਦਿਮਾਗ 'ਚ ਹੀ ਆ ਗੱਲ ਵੀ ਕੀ ਹੋਇਆ ਸੀਗਾ। ਇਹ ਜੇ ਇਹ ਇਹਨਾਂ ਦੇ ਮਨ 'ਚ ਐ ਨਾ ਜਾਵੇ ਵੀ ਇਹ ਜਾਣ ਕੇ ਸਾਡਾ ਵਿਰੋਧ ਕਰ ਰਹੇ, ਜਾਣ ਕੇ ਨਹੀਂ, ਅਸੀਂ ਪਿੰਡ 'ਚ ਇੱਕ ਬਣਾਇਆ ਬਣਾਉਣਾ ਸੀਗਾ ਵੀ ਇੱਕ ਬਣਾਈ ਬਣਿਆ ਰਹੇ ਵੀ ਲੱਗੇ ਨਾ ਕਿਸੇ ਦਾ ਵੀ।
ਹੂੰ ਹੂੰ ਹੂੰ
ਆਹ ਚੱਕਰ ਸੀਗਾ ਜੀ।
ਠੀਕ ਹੈ। ਹੁਣ ਜਿਵੇਂ ਕਿ ਇਕੱਲਾ ਸਿਰਫ ਇਹਨਾਂ ਦਾ ਪੋਲਿੰਗ ਲੱਗਿਆ ਹੋਇਆ ਜੀ?
ਹਾਂ ਬਾਈ, ਇਹਨਾਂ ਨਹੀਂ ਲੱਗਿਆ, ਹੋਰ ਤਾਂ ਸਾਰੇ ਬੰਦਿਆਂ ਨੇ, ਮੈਂ ਸਾਰੀਆਂ ਮ- ਪਾਰਟੀਆਂ ਨੇ ਵੀ ਏਕਾ ਕਰ ਲਿਆ ਵੀ ਆਪਾਂ ਲਾਉਣਾ ਨਹੀਂ ਹੈਗਾ।
ਹੂੰ
ਕੱਲ ਵੀ ਐ ਮੰਨੇ ਕਿ ਚੱਲ ਵਿੱਚ ਬੰਦੇ ਕਹਿੰਦੇ ਸੀ ਆਪਾਂ ਲਾ ਲਈਏ ਸੀਗਾ ਵੀ ਯਾਰ ਇਹਨਾਂ ਨੂੰ ਲਾਉਂਦਾ ਲਾਉਂਦੇ ਲਾ ਲੈਂਦੇ, ਆਪਾਂ ਨਹੀਂ ਲਾਉਣਾ ਬਸ।
ਅਸਾਂ ਵੀਰੇ ਜਦੋਂ ਏਕਤਾ ਦਾ ਫੈਸਲਾ ਲਿਆ ਗਿਆ ਪਿੰਡ ਦੇ ਵਿੱਚ ਹਨਾ, ਤਾਂ ਉਸ ਵਕਤ ਜਿਹੜੇ ਪਿੰਡ ਵਾਸੀਆਂ ਦੇ ਕਿੰਨੇ ਖੁਸ਼ ਸੀਗੇ ਜੀ?
ਹਾਂਜੀ ਬਾਈ। ਬਾਈ ਸਾਰਾ ਐਂ ਕਿੰਨੇ ਕੁ ਬੰਦੇ ਖੜੇ ਸੀ ਉੱਥੇ, ਉੱਥੇ ਦੋ ਚਾਰ ਬੰਦੇ ਇਹ ਕਹਿੰਦੇ ਸੀ ਵੀ ਉਹ ਕਰਨਾ, ਐ ਮੰਨ ਕੇ ਸਾਰਾ ਨਗਰੀ ਬਾਈ ਇਹ ਚੀਜ਼ ਤੇ ਖੁਸ਼ ਸੀਗਾ।
ਹੂੰ
ਸਾਰੇ ਬੰਦੇ ਐ ਮੰਨ ਕੇ ਮੁੜ ਕੇ ਨਾਰਾਜ਼ ਵੀ ਹੋਏ ਨੇ ਬੰਦੇ ਵੀ ਯਾਰ ਕੱਲ ਤੁਸੀਂ ਫੈਸਲਾ ਕੀਤਾ ਚੰਗਾ।
ਹੂੰ ਹੂੰ
ਮੁੜ ਕੇ ਜਦੋਂ ਅਸੀਂ ਸਵੇਰੇ ਬੈਨਰ ਲਾਇਆ, ਇਹ ਪੜ੍ਹ ਕੇ ਹੀ ਲੋਕ ਬਹੁਤ ਖੁਸ਼ ਹੋਏ ਵੀ ਇਹ ਫੈਸਲਾ ਤੁਹਾਡਾ ਠੀਕ ਆ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਕੀ ਲਿਖਿਆ ਬੈਨਰ ਦੇ ਵਿੱਚ ਜੀ?
ਬੈਨਰ ਤਾਂ ਐਂ ਲਿਖਿਆ ਵੀ ਪਿੰਡ ਦਾ ਸਹਿਯੋਗ ਨਾਲ ਕਿਸੇ ਦਾ ਵੀ ਬੂਥ ਨਹੀਂ ਲਾਇਆ ਜਾਊਗਾ, ਵੱਧ ਤੋਂ ਵੱਧ ਵੋਟ ਪੈਣੀ ਚਾਹੀਦੀ ਆ।
ਹੂੰ ਹੂੰ
ਵੀ ਉਹਦੇ 'ਚ ਕਲੱਬ ਹੀ ਜਥੇਬੰਦੀਆਂ ਸੀ, ਗੁਰਦੁਆਰੇ ਕਮੇਟੀ ਨੇ ਵੀ ਸਾਰਿਆਂ ਨੇ ਸਾਥ ਦਿੱਤਾ।
ਠੀਕ ਹੈ ਜੀ।
ਹਾਂਜੀ।